ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਣੇ ਸਿੱਖਾਂ ਵਾਸਤੇ ਅਥਾਹ ਪਿਆਰ ਕਿਸੇ ਪਾਸੋਂ ਲੁਕਿਆ ਨਹੀਂ ਹੈ। ਗੁਰੂ ਸਾਹਿਬ ਜੀ ਨੇ ਆਪਣੇ ਪੁੱਤਰਾਂ ਦੇ ਵਿੱਚ ਅਤੇ ਆਪਣੇ ਸਿੱਖਾਂ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ। ਗੁਰੂ ਸਾਹਿਬ ਜੀ ਮਹਾਰਾਜ ਤੇ ਸਿੱਖਾਂ ਦੇ ਵਿੱਚੋਂ ਆਪਣੇ ਪੁੱਤਰਾਂ ਨੂੰ ਵੇਖਦੇ ਸਨ। ਸੋ ਸਾਧ ਸੰਗਤ ਜੀ, ਐਸਾ ਕੀ ਹੋਇਆ ਕਿ ਇੱਕ ਸਿੱਖ ਜਿਸ ਨੂੰ ਗੁਰੂ ਸਾਹਿਬ ਜੀ ਨੇ ਇੱਕ ਕੋਠੇ ਦੇ ਵਿੱਚ ਬੰਦ ਕਰਕੇ ਰੱਖਿਆ ਹੈ, ਉਹ ਵੀ 9 ਮਹੀਨਿਆਂ ਤੱਕ, ਪਿੱਛੋਂ ਉਸ ਦਾ ਪਰਿਵਾਰ ਜੋ ਉਸ ਸਿੱਖ ਦੀ ਕੀਤੀ ਹੋਈ ਕਿਰਤ ਕਮਾਈ ਦੇ ਨਾਲ ਗੁਜ਼ਾਰਾ ਕਰਦਾ ਸੀ, ਉਸ ਦਾ ਕੀ ਹਾਲ ਹੋਇਆ ਤੇ ਇਸ ਸਿੱਖ ਨੂੰ ਗੁਰੂ ਸਾਹਿਬ ਜੀ ਨੇ ਕੈਦ ਕਿਉਂ ਕੀਤਾ? ਆਓ ਇਸ ਸਾਖੀ ਵਿੱਚ ਸਰਵਣ ਕਰੀਏ। ਇਹ ਗੁਰੂ ਦਾ ਸਿੱਖ ਸਿਰਫ ਸੰਗਰਾਂਦ ਵਾਲੇ ਦਿਨ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਲੱਗੇ ਦੀਵਾਨਾਂ ਦੇ ਵਿੱਚ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦਾ ਹੈ। ਆ ਕੇ 20 ਕੋਹਾਂ ਤੋਂ ਚੱਲ ਕੇ ਆਉਂਦਾ ਹੈ ਤੇ ਸੀਸ ਝੁਕਾ ਕੇ ਕੜਾਹ ਪ੍ਰਸਾਦ ਦੀ ਦੇਗ ਲੈ ਕੇ ਵਾਪਸ ਚਲਿਆ ਜਾਂਦਾ ਹੈ। ਸਿੱਖਾਂ ਨੇ ਇਸ ਸਿੱਖ ਨੂੰ ਕਈ ਵਾਰ ਸਮਝਾਇਆ ਕਿ ਭਲਿਆ ਲੋਕਾ, ਜੇ ਗੁਰੂ ਦੀ ਸ਼ਰਨ ਵਿੱਚ ਆਈਏ, ਗੁਰੂ ਦੇ ਉਪਦੇਸ਼ ਨੂੰ ਸੁਣੀਦਾ ਹੈ, ਸੇਵਾ ਕਰੀਦੀ ਹੈ, ਗੁਰੂ ਕਿਰਪਾ ਕਰਦਾ ਹੈ, ਬਖਸ਼ਿਸ਼ ਰਹਿਮਤ ਕਰਦਾ ਹੈ, ਕਿਸੇ ਗੱਲ ਦੀ ਤੋਟ ਨਹੀਂ ਰਹਿੰਦੀ। ਤਾਂ ਇਹ ਸਿੱਖ ਉਹਨਾਂ ਦੀ ਗੱਲ ਨੂੰ ਸੁਣੀ ਅਣਸੁਣੀ ਕਰ ਦਿਆ ਕਰੇ। ਆਵੇ ਤੇ ਮਹੀਨੇ ਬਾਅਦ ਸਿਰਫ ਸੰਗਰਾਂਦ ਵਾਲੇ ਦਿਨ ਹੀ ਆਵੇ ਤੇ ਆ ਕੇ ਵੀ ਬਸ ਕੜਾਹ ਪ੍ਰਸਾਦ ਦੀ ਦੇਗ ਲੈ ਕੇ ਚਲਿਆ ਜਾਇਆ ਕਰੇ। ਇੱਕ ਦਿਨ ਕੁਝ ਸਿੱਖਾਂ ਨੇ ਇਸ ਨੂੰ ਰੋਕਿਆ, ਆਖਣ ਲੱਗੇ, ਭਲਿਆ ਲੋਕਾ, ਜੇ ਤੂੰ ਗੁਰਾਂ ਦੇ ਬਚਨ ਸੁਣੇਗਾ, ਸੇਵਾ ਕਰੇਗਾ, ਵੇਖੀਂ ਤੇਰਾ ਮਨ ਨਿਰਮਲ ਹੋਵੇਗਾ ਤੇ ਤੈਨੂੰ ਕਿਸੇ ਗੱਲ ਦੀ ਕੋਈ ਘਾਟ ਨਹੀਂ ਰਹੇਗੀ। ਤੂੰ ਸਾਨੂੰ ਦੱਸ, ਤੂੰ ਸਾਡੀ ਗੱਲ ਇਹ ਮੰਨਦਾ ਕਿਉਂ ਨਹੀਂ? ਤੂੰ ਸਿਰਫ ਕੜਾਹ ਪ੍ਰਸਾਦ ਦੀ ਦੇਗ ਲੈ ਕੇ ਚਲਿਆ ਕਿਉਂ ਜਾਂਦਾ? ਸਿੱਖ ਆਖਣ ਲੱਗਾ ਕਿ ਮੈਂ ਆਪਣਾ ਪਰਿਵਾਰ ਵੀ ਪਾਲਣਾ, ਮੈਂ ਮਜ਼ਦੂਰੀ ਕਰਦਾਂ ਤੇ 4 ਆਨੇ ਰੋਜ਼ ਮੈਨੂੰ ਮਜ਼ਦੂਰੀ ਮਿਲਦੀ ਹੈ, ਜਿਸ ਮਜ਼ਦੂਰੀ ਦੇ ਕਰਨ ਦੇ ਨਾਲ ਮੇਰਾ ਪਰਿਵਾਰ ਪਲਦਾ ਹੈ। ਜੇ ਮੈਂ ਇੱਥੇ ਰੁਕਾਂ, ਮੇਰੀ ਦਿਹਾੜੀ ਭੱਜਦੀ ਹੈ ਤੇ ਗੁਜ਼ਾਰਾ ਸਾਡਾ ਮਸਾਂ ਹੀ ਚੱਲਦਾ। ਮੈਂ ਆਪਣੇ ਪਰਿਵਾਰ ਨੂੰ ਭੁੱਖਾ ਮਰਦਾ ਨਹੀਂ ਵੇਖ ਸਕਦਾ। ਜੇ ਮੈਂ ਕੰਮ ਨਾ ਕਰਾਂ, ਮੇਰਾ ਤੇ ਸਾਰਾ ਪਰਿਵਾਰ ਭੁੱਖਾ ਮਰ ਜਾਏਗਾ। ਤਦ ਗੁਰੂ ਦੇ ਸਿੱਖਾਂ ਨੇ ਉਸ ਨੂੰ ਸਮਝਾਇਆ ਕਿ ਜਿਸ ਨੂੰ ਉਸ ਪਰਮੇਸ਼ਰ ਨੇ ਪੈਦਾ ਕੀਤਾ ਹੈ, ਉਸ ਨੂੰ ਰਿਜ਼ਕ ਉਹ ਦੇ ਰਿਹਾ ਹੈ। ਤੂੰ ਇੱਦਾਂ ਨਾ ਸੋਚ ਕਿ ਉਹ ਤੇਰੇ ਕਰਕੇ ਰੋਟੀ ਖਾ ਰਹੇ ਨੇ। ਆਖਣ ਲੱਗਾ, ਨਹੀਂ, ਇਹ ਸੱਚ ਹੈ, ਜੇ ਮੈਂ ਕੰਮ ਨਾ ਕਰਾਂ, ਮੇਰਾ ਪਰਿਵਾਰ ਭੁੱਖਾ ਮਰ ਜਾਏਗਾ। ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ ਨੇ ਉਸ ਸਿੱਖ ਦੀ ਇਹ ਗੱਲ ਦੱਸੀ ਹੈ। ਆਖਣ ਲੱਗੇ, ਸਤਿਗੁਰੂ ਜੀ, ਫਲਾਨਾ ਸਿੱਖ ਸੰਗਰਾਂਦ ਵਾਲੇ ਦਿਨ ਆਉਂਦਾ ਤੇ ਸੇਵਾ ਵੀ ਨਹੀਂ ਕਰਦਾ, ਕੋਈ ਬਚਨ ਵੀ ਨਹੀਂ ਸੁਣਦਾ। ਅਸੀਂ ਉਸ ਨਾਲ ਗੱਲ ਕੀਤੀ, ਆਖਦਾ ਜੇ ਮੈਂ ਕੰਮ ਨਾ ਕਰਾਂ, ਮੇਰਾ ਪਰਿਵਾਰ ਭੁੱਖਾ ਮਰ ਜਾਏਗਾ। ਮੇਰੇ ਕੋਲ ਗੁਰਾਂ ਦੇ ਬਚਨ ਸੁਣਨ ਦਾ ਜਾਂ ਸੇਵਾ ਕਰਨ ਦਾ ਸਮਾਂ ਨਹੀਂ। ਤਾਂ ਸਾਧ ਸੰਗਤ ਜੀਓ, ਜੋ ਸ਼ਰਧਾ ਭਾਵਨਾ ਨਾਲ ਗੁਰੂ ਦੇ ਕੋਲ ਆਉਂਦਾ ਹੈ, ਗੁਰੂ ਜੀ ਉਸ ਦੇ ਬਿਨਾਂ ਮੰਗਣ ਤੋਂ ਉਹਦੀਆਂ ਝੋਲੀਆਂ ਵੀ ਭਰਦੇ ਨੇ ਤੇ ਸੱਚ ਦੇ ਮਾਰਗ 'ਤੇ ਉਸ ਨੂੰ ਲਾ ਵੀ ਦਿੰਦੇ ਨੇ, ਭਾਵੇਂ ਪ੍ਰੇਮ ਨਾਲ, ਭਾਵੇਂ ਸਖਤੀ ਨਾਲ। ਹੁਣ ਇੱਕ ਦਿਨ ਸੰਗਰਾਂਦ ਦਾ ਦਿਨ ਹੈ, ਗੁਰੂ ਸਾਹਿਬ ਜੀ ਨੇ ਉਸ ਸਿੱਖ ਨੂੰ ਆਪਣੇ ਕੋਲ ਸੱਦ ਲਿਆ। ਸਤਿਗੁਰਾਂ ਨੇ ਆਪ ਉਸ ਸਿੱਖ ਨੂੰ ਆਖਿਆ, ਤੂੰ ਸਾਡਾ ਬਚਨ ਮੰਨ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ 'ਤੇ ਭਰੋਸਾ ਰੱਖ। ਜ਼ਿਆਦਾ ਸਮਾਂ ਨਹੀਂ, ਭਰੋਸਾ ਰੱਖ ਕੇ 2 ਦਿਨ ਲੰਗਰ ਦੀ ਸੇਵਾ ਕਰ, ਤੇਰਾ ਪਰਿਵਾਰ ਭੁੱਖਾ ਨਹੀਂ ਮਰੇਗਾ। ਤਾਂ ਉਹ ਸਿੱਖ ਆਖਣ ਲੱਗਾ, ਸਤਿਗੁਰੂ ਜੀ, 2 ਦਿਨ ਤੇ ਬਹੁਤ ਜ਼ਿਆਦੇ ਨੇ, ਮੈਂ ਤੇ 2 ਘੜੀਆਂ ਨਹੀਂ ਰੁਕ ਸਕਦਾ। ਮੈਂ ਦਿਹਾੜੀ ਲਾਵਾਂਗਾ, ਫੇਰ ਘਰ ਦੇ ਵਿੱਚ ਕੋਈ ਰਸਤ ਜਾਏਗੀ, ਨਹੀਂ ਤੇ ਘਰ ਦੇ ਵਿੱਚ ਹੈ ਕੁਝ ਨਹੀਂ, ਮੇਰੇ ਪਰਿਵਾਰ ਦਾ ਕੀ ਬਣੇਗਾ? ਉਹ ਸਿੱਖ ਨੇ ਗੁਰੂ ਸਾਹਿਬ ਜੀ ਦਾ ਇਹ ਬਚਨ ਨਾ ਮੰਨਿਆ। ਤਾਂ ਸਤਿਗੁਰਾਂ ਨੇ ਆਖਿਆ, ਚੱਲ ਜੇ 2 ਦਿਨ ਵੀ ਤੂੰ ਸੇਵਾ ਨਹੀਂ ਕਰਨੀ, ਸਾਡਾ ਇੱਕ ਹੋਰ ਬਚਨ ਮੰਨ, ਆ ਇੱਕ ਹੁਕਮਨਾਮਾ ਤੈਨੂੰ ਲਿਖ ਕੇ ਦੇ ਦਿੰਨੇ ਆਂ, ਇਹ ਤੂੰ ਪੀਰ ਬੁੱਧੂ ਸ਼ਾਹ ਦੇ ਕੋਲ ਲੈ ਜਾ ਤੇ ਜਦੋਂ ਪੀਰ ਬੁੱਧੂ ਸ਼ਾਹ ਦੇ ਕੋਲ ਜਾਏਂਗਾ, ਉਹਨਾਂ ਨੂੰ ਦੱਸ ਦੇਵੀਂ ਕਿ ਆਹ ਜੋ ਹੁਕਮਨਾਮਾ ਹੈ, ਇਸ ਨੂੰ ਮੇਰੇ ਸਾਹਮਣੇ ਪੜ੍ਹੇ, ਤਾਂ ਫੇਰ ਆਪਣੇ ਘਰ ਨੂੰ ਜਾਈਂ। ਉਹ ਸਿੱਖ ਨੇ ਆਖਿਆ, ਹਾਂ, ਇਹ ਕੰਮ ਮੈਂ ਕਰ ਸਕਦਾ, ਕਿਉਂਕਿ ਮੈਂ ਜਾਂਦਾ ਜਾਂਦਾ ਹੁਕਮਨਾਮਾ ਫੜਾ ਕੇ ਫਿਰ ਆਪਣੇ ਘਰ ਨੂੰ ਚਲਿਆ ਜਾਵਾਂਗਾ। ਉਹ ਸਿੱਖ ਹੁਕਮਨਾਮਾ ਲੈ ਕੇ ਪੀਰ ਬੁੱਧੂ ਸ਼ਾਹ ਦੇ ਕੋਲ ਗਿਆ। ਪੀਰ ਬੁੱਧੂ ਸ਼ਾਹ ਨੇ ਜਿਸ ਵੇਲੇ ਉਸ ਸਿੱਖ ਦੇ ਕੋਲੋਂ ਸੁਣਿਆ ਕਿ ਇਹ ਹੁਕਮਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਹੈ, ਮੇਰੇ ਇੱਥੇ ਹੁੰਦਿਆਂ ਹੁੰਦਿਆਂ ਹੀ ਪੜ੍ਹ ਲੈ, ਤਾਂ ਪੀਰ ਬੁੱਧੂ ਸ਼ਾਹ ਨੇ ਹੁਕਮਨਾਮਾ ਪੜ੍ਹਿਆ, ਜਿਸ ਦੇ ਵਿੱਚ ਲਿਖਿਆ ਸੀ ਕਿ ਇਸ ਸਿੱਖ ਨੂੰ ਆਪਣੇ ਕੋਲ ਇੱਕ ਕਮਰੇ ਵਿੱਚ ਬੰਦ ਕਰ ਲੈ, ਇਸ ਨੂੰ ਜਾਣ ਨਾ ਦੇਵੀਂ। ਤਾਂ ਪੀਰ ਬੁੱਧੂ ਸ਼ਾਹ ਨੇ ਉਸ ਸਿੱਖ ਨੂੰ ਆਖਿਆ ਕਿ ਤੁਸੀਂ ਦੂਰ ਤੋਂ ਆਏ ਜੇ, ਆਓ ਪਹਿਲਾਂ ਅੰਦਰ ਬੈਠੋ, ਮੈਂ ਤੁਹਾਡੀ ਕੋਈ ਖਾਤਰਦਾਰੀ ਕਰਦਾ, ਕੋਈ ਤੁਹਾਡੀ ਸੇਵਾ ਟਹਿਲ ਕਰਦਾ ਹਾਂ। ਉਸ ਸਿੱਖ ਨੂੰ ਅੰਦਰ ਬਿਠਾ ਕੇ ਪੀਰ ਬੁੱਧੂ ਸ਼ਾਹ ਆਪ ਜਦੋਂ ਬਾਹਰ ਨਿਕਲਿਆ ਤੇ ਬਾਹਰੋਂ ਉਸ ਕਮਰੇ ਨੂੰ ਕੁੰਡਾ ਲਾ ਕੇ ਤਾਲਾ ਲਗਾ ਦਿੱਤਾ ਹੈ। ਸਿੱਖ ਆਖਣ ਲੱਗਾ ਕਿ ਦਰਵਾਜ਼ਾ ਕਿਉਂ ਮਾਰਿਆ? ਤੇ ਪੀਰ ਬੁੱਧੂ ਸ਼ਾਹ ਨੇ ਆਖਿਆ ਕਿ ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਗੁਰੂ ਸਾਹਿਬ ਜੀ ਨੇ ਕੀ ਲੀਲਾ ਵਰਤਾਉਣੀ ਹੈ, ਪਰ ਜੋ ਤੂੰ ਹੁਕਮਨਾਮਾ ਲੈ ਕੇ ਆਇਆ ਸਾਂ, ਉਸ ਦੇ ਵਿੱਚ ਇਹ ਲਿਖਿਆ ਸੀ ਕਿ ਇਸ ਸਿੱਖ ਨੂੰ ਆਪਣੇ ਕੋਲ ਕੈਦ ਕਰ ਲਾ। ਉਹ ਸਿੱਖ ਬੜਾ ਹੁਣ ਰੌਲਾ ਪਾਉਂਦਾ ਹੈ, ਬੜਾ ਰੋਂਦਾ ਹੈ, ਕੁਰਲਾਉਂਦਾ ਹੈ। ਆਖਣ ਲੱਗਾ, ਮੈਂ ਤੇ ਸੁਣਿਆ ਸੀ ਗੁਰੂ ਪਰਉਪਕਾਰੀ ਹੈ, ਗੁਰੂ ਖੁਸ਼ੀਆਂ ਦਿੰਦਾ ਹੈ, ਪਰ ਆ ਮੇਰੇ ਨਾਲ ਗੁਰੂ ਨੇ ਕੀ ਕੀਤਾ? ਇੰਨਾ ਮੇਰੇ ਨਾਲ ਛਲ ਕੀਤਾ, ਹੁਣ ਮੈਨੂੰ ਇੱਥੇ ਬੰਦ ਕਰ ਦਿੱਤਾ। ਮੇਰਾ ਤੇ ਪਰਿਵਾਰ ਪਿੱਛੇ ਮੈਨੂੰ ਉਡੀਕਦਾ ਹੋਏਗਾ, ਉਹ ਰੋਂਦਾ ਹੋਏਗਾ, ਰੁਲ ਜੇਗਾ, ਪਰਿਵਾਰ ਦਾ ਕੀ ਬਣੇਗਾ?
ਇੱਕ ਦਿਨ ਇਸ ਤਰ੍ਹਾਂ ਵਿਰਲਾਪ ਕਰਦਿਆਂ ਬੀਤਿਆ, ਦੂਜਾ ਦਿਨ ਵੀ ਬੀਤਿਆ। ਜਦੋਂ 2-3 ਦਿਨ ਬੀਤ ਚੁੱਕੇ ਨੇ, ਬੜੇ ਉਸਨੇ ਤਰਲੇ ਪਾਏ ਪੀਰ ਬੁੱਧੂ ਸ਼ਾਹ ਦੇ ਕਿ ਮੈਨੂੰ ਇੱਥੋਂ ਜਾ ਲੈਣ ਦਿਓ, ਮੇਰਾ ਪਰਿਵਾਰ ਪਿੱਛੇ ਮੈਨੂੰ ਉਡੀਕਦਾ ਹੋਏਗਾ। ਪਰ ਪੀਰ ਬੁੱਧੂ ਸ਼ਾਹ ਨੇ ਆਖਿਆ, ਨਹੀਂ, ਜਿੰਨਾ ਚਿਰ ਗੁਰੂ ਸਾਹਿਬ ਜੀ ਦਾ ਹੁਕਮ ਹੈ ਓਨਾ ਚਿਰ ਮੈਂ ਤੈਨੂੰ ਇੱਥੋਂ ਕੱਢ ਨਹੀਂ ਸਕਦਾ। ਜਦੋਂ ਗੁਰੂ ਸਾਹਿਬ ਜੀ ਦਾ ਹੁਕਮ ਤੈਨੂੰ ਕੱਢਣ ਦਾ ਹੋਇਆ, ਮੈਂ ਤੈਨੂੰ ਇੱਕ ਪਲ ਵੀ ਇੱਥੇ ਰੱਖ ਨਹੀਂ ਸਕਦਾ। ਤਾਂ ਪੀਰ ਬੁੱਧੂ ਸ਼ਾਹ ਨੇ ਆਖਿਆ ਕਿ ਵੇਖ ਭਲਿਆ ਲੋਕਾ, ਮੇਰੀ ਹੁਣ ਗੱਲ ਸੁਣ, ਕੱਢ ਤੇ ਮੈਂ ਤੈਨੂੰ ਇੱਥੋਂ ਸਕਦਾ ਨਹੀਂ, ਇਸ ਕਰਕੇ ਜੋ ਤੇਰੇ ਕੋਲ ਸਮਾਂ ਹੈ ਉਹ ਐਵੇਂ ਵਿਅਰਥ ਨਾ ਗਵਾ। ਰੋਣ ਦਾ, ਵਿਰਲਾਪ ਕਰਨ ਦਾ ਕੋਈ ਤੈਨੂੰ ਲਾਭ ਨਹੀਂ। ਮੈਂ ਗੁਰੂ ਦਾ ਹੁਕਮ ਮੰਨਣਾ ਹੈ, ਤੂੰ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਕਰ। ਉਹ ਸਿੱਖ, ਹੋਰ ਕੋਈ ਚਾਰਾ ਨਹੀਂ ਸੀ ਉਸ ਦੇ ਕੋਲ, ਉਸ ਨੇ ਹੁਣ ਜਪਜੀ ਸਾਹਿਬ ਦਾ ਪਾਠ ਪੜ੍ਹਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਪਜੀ ਸਾਹਿਬ ਦੀ ਬਾਣੀ ਪੜ੍ਹ, ਦੂਜੇ ਦਿਨ ਪੜ੍ਹ, ਕਰਦਿਆਂ ਕਰਦਿਆਂ ਉਸ ਨੂੰ ਧੀਰਜ ਆ ਗਈ ਹੈ, ਸ਼ਾਂਤੀ ਉਸ ਨੂੰ ਮਿਲੀ ਹੈ। ਪਰ ਪੀਰ ਬੁੱਧੂ ਸ਼ਾਹ ਨੇ ਉਸ ਨੂੰ ਕੱਢਿਆ ਨਾ, ਉਸ ਦੀ ਖਾਤਰਦਾਰੀ ਪੂਰੀ ਕਰਨੀ, ਸਮੇਂ ਨਾਲ ਭੋਜਨ ਦੇਣਾ, ਸਾਰੀਆਂ ਸਹੂਲਤਾਂ ਦਿੱਤੀਆਂ, ਪਰ ਉਸ ਨੂੰ ਬਾਹਰ ਨਾ ਕੱਢਿਆ। ਕਰਦਿਆਂ ਕਰਦਿਆਂ 9 ਮਹੀਨੇ ਬੀਤ ਚੁੱਕੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਸਿੱਖ ਦਾ ਇਹ ਭਰਮ ਵੀ ਦੂਰ ਕਰਨਾ ਚਾਹੁੰਦੇ ਸਨ ਕਿ ਜਿਸ ਪਰਿਵਾਰ ਦੇ ਕਰਕੇ ਗੁਰੂ ਦੀ ਸੇਵਾ ਕਰਨ ਤੋਂ, ਸੰਗਤ ਕਰਨ ਤੋਂ ਜੀਵ ਡਰਦਾ ਹੈ, ਉਹ ਪਰਿਵਾਰ ਨੂੰ ਵੀ ਰੋਜੀ ਰੋਟੀ ਦੇਣ ਵਾਲਾ ਪਰਮੇਸ਼ਰ ਹੈ ਅਤੇ ਉਹ ਪਰਿਵਾਰ ਵੀ ਜਦੋਂ ਇਹ ਜੀਵ 'ਤੇ ਔਖਾ ਸਮਾਂ ਆਉਂਦਾ ਹੈ ਉਦੋਂ ਸਾਥ ਛੱਡ ਦਿੰਦਾ ਹੈ। ਸੋ ਹੋਇਆ ਕਿ 9 ਮਹੀਨੇ ਬੀਤ ਚੁੱਕੇ ਨੇ। ਅੱਜ ਪੀਰ ਬੁੱਧੂ ਸ਼ਾਹ ਨੇ ਉਹ ਦਰਵਾਜ਼ਾ ਖੋਲ੍ਹਿਆ, ਤਾਲਾ ਖੋਲ੍ਹਿਆ, ਉਸ ਸਿੱਖ ਨੂੰ ਬਾਹਰ ਕੱਢਿਆ। 9 ਮਹੀਨਿਆਂ ਬਾਅਦ ਉਸ ਨੇ ਕਮਰੇ ਤੋਂ ਬਾਹਰ ਆਉਣਾ ਕੀਤਾ, ਬਾਹਰ ਦਾ ਸੂਰਜ ਵੇਖਿਆ। ਪੀਰ ਬੁੱਧੂ ਸ਼ਾਹ ਆਖ ਰਹੇ ਨੇ ਕਿ ਗੁਰਸਿੱਖਾ, ਹੁਣ ਤੂੰ ਇੱਦਾਂ ਕੰਮ ਕਰ, ਆਪਣੇ ਘਰ ਚਲਿਆ ਜਾ। ਤੇ ਉਹ ਅੱਗੋਂ ਆਖਣ ਲੱਗਾ ਕਿ ਪੀਰ ਜੀ, ਹੁਣ ਮੈਂ ਘਰ ਨਹੀਂ ਜਾ ਸਕਦਾ, ਮੇਰਾ ਉੱਥੇ ਘਰ ਵੀ ਪਤਾ ਨਹੀਂ ਹੋਵੇ ਕਿ ਨਾ ਹੋਵੇ, ਮੇਰਾ ਤੇ ਪਰਿਵਾਰ ਰੁਲ ਚੁੱਕਾ ਹੋਵੇਗਾ ਤੇ ਕਿਹੜਾ ਮੂੰਹ ਲੈ ਕੇ ਮੈਂ ਘਰ ਜਾਵਾਂਗਾ ਕਿ ਕਿੱਥੇ ਗਿਆ ਸਾਂ, ਉਹਨਾਂ ਨੂੰ ਖਬਰ ਕੋਈ ਨਹੀਂ ਪਿੱਛੋਂ। ਤਾਂ ਪੀਰ ਬੁੱਧੂ ਸ਼ਾਹ ਆਖਣ ਲੱਗੇ ਕਿ ਮੈਂ ਤੇਰੇ ਨਾਲ ਬਚਨ ਕੀਤਾ ਸੀ, ਨਾ ਮੈਂ ਤੈਨੂੰ ਗੁਰੂ ਦੇ ਹੁਕਮ ਤੋਂ ਬਿਨਾਂ ਕੱਢ ਹੀ ਸਕਦਾ ਸਾਂ, ਨਾ ਰੱਖ ਹੀ ਸਕਦਾ। ਇਸ ਕਰਕੇ ਬੜੇ ਸਤਿਕਾਰ ਦੇ ਨਾਲ ਸਰੋਪਾਉ ਦੇ ਕੇ ਉਸ ਸਿੱਖ ਨੂੰ ਪੀਰ ਬੁੱਧੂ ਸ਼ਾਹ ਨੇ ਆਪਣੇ ਘਰ ਤੋਂ ਵਿਦਾ ਕੀਤਾ। ਉਹ ਸਿੱਖ ਝੂਰਦਾ ਹੋਇਆ ਆਪਣੇ ਘਰ ਨੂੰ ਜਾ ਰਿਹਾ ਕਿ ਕੀ ਦੱਸਾਂਗਾ ਤੇ ਪਤਾ ਨਹੀਂ ਮੇਰਾ ਪਰਿਵਾਰ ਮਗਰੋਂ ਕਿੰਨਾ ਹਾਲਾਤਾਂ ਦੇ ਵਿੱਚ ਰਿਹਾ ਹੋਵੇਗਾ। ਸੋ ਇੱਦਾਂ ਦੀਆਂ ਸੋਚਾਂ ਸੋਚਦਾ ਜਦੋਂ ਉਹ ਸਿੱਖ ਆਪਣੇ ਘਰ ਪਹੁੰਚਿਆ ਤਾਂ ਵੇਖਦਾ ਹੈ ਉਸ ਦਾ ਘਰ ਤੇ ਉੱਥੇ ਹੈ ਹੀ ਨਹੀਂ। ਬੜਾ ਉਦਾਸ ਹੋਇਆ, ਆਖਣ ਲੱਗਾ, ਉਹੋ ਹੀ ਭਾਣਾ ਵਰਤਿਆ ਜੋ ਮੈਂ ਸੋਚਦਾ ਸਾਂ। ਮੇਰਾ ਤੇ ਕਿਸੇ ਨੇ ਘਰ ਵੀ ਢਾਹ ਦਿੱਤਾ, ਪਤਾ ਨਹੀਂ ਸ਼ਾਇਦ ਕਿਧਰੇ ਉਜੜ ਪੁਜੜ ਗਏ ਹੋਣਗੇ ਜਾਂ ਕਿਤੇ ਭੁੱਖੇ ਮਰ ਖਪ ਹੀ ਨਾ ਗਏ ਹੋਣ ਤੇ ਸਾਡੇ ਘਰ ਵਾਲੀ ਜਗ੍ਹਾ 'ਤੇ ਕਿਸੇ ਨੇ ਕਬਜ਼ਾ ਕਰ ਲਿਆ। ਇੱਥੇ ਤੇ ਬੜੀ ਆਲੀਸ਼ਾਨ ਕੋਠੀ ਬਣੀ ਹੋਈ ਹੈ, ਬੜੇ ਵਧੀਆ ਮੰਦਰ ਬਣੇ ਹੋਏ ਨੇ। ਤਾਂ ਉਹ ਝੱਕਦਾ ਹੋਇਆ ਲਾਗੋਂ ਕਿਸੇ ਨੂੰ ਪੁੱਛ ਰਿਹਾ ਕਿ ਆਹ ਜੋ ਘਰ ਸੀ ਇਹ ਕਿਸ ਨੇ ਬਣਾਇਆ, ਹੁਣ ਇੱਥੇ ਪਹਿਲਾਂ ਮੇਰਾ ਘਰ ਸੀ। ਤਾਂ ਜਿਸ ਨੂੰ ਉਸਨੇ ਪੁੱਛਿਆ ਨੇ ਪਛਾਣਿਆ, ਆਖਣ ਲੱਗਾ, ਭਲਿਆ ਲੋਕਾ, ਤੂੰ ਕਿੱਥੇ ਰਿਹਾ ਇੰਨਾ ਚਿਰ, ਤੇ ਘਰ ਕਿਸੇ ਨੇ ਨਹੀਂ ਬਣਾਇਆ, ਇਹ ਤੇਰਾ ਹੀ ਘਰ ਹੈ। ਤਾਂ ਉਹ ਸਿੱਖ ਜਦੋਂ ਆਪਣੇ ਘਰ ਨੂੰ ਵੇਖਦਾ ਹੈਰਾਨ ਹੋ ਗਿਆ ਕਿ ਪੱਕਾ ਮੇਰਾ ਮਕਾਨ ਸੋਹਣਾ ਬਣ ਰਿਹਾ, ਨੌਕਰ ਉਸ ਦੇ ਪੁੱਤਰਾਂ ਨੂੰ ਖਿਡਾ ਰਹੇ ਆ ਤੇ ਉਸ ਦੀ ਮਾਤਾ ਸਰਦਾਰਨੀ ਬਣੀ ਹੋਈ ਆ, ਉਹਦੀ ਘਰ ਵਾਲੀ ਜੋ ਹੈ ਉਹ ਬੜੇ ਮਹਿੰਗੇ ਬਸਤਰ ਤੇ ਗਹਿਣੇ ਪਾ ਕੇ ਨੌਕਰਾਂ ਨੂੰ ਹੁਕਮ ਕਰ ਰਹੀ ਹੈ ਕਿ ਇਸ ਤਰ੍ਹਾਂ ਕੰਮ ਕਰੋ, ਇਸ ਤਰ੍ਹਾਂ ਕੰਮ ਕਰੋ। ਬੜਾ ਹੈਰਾਨ ਹੋਇਆ। ਤਾਂ ਉਸ ਨੇ ਪੁੱਛਿਆ ਆਪਣੀ ਘਰ ਵਾਲੀ ਨੂੰ ਕਿ ਇਹ ਸਾਰਾ ਕੁਝ ਕਿਸ ਤਰ੍ਹਾਂ ਹੋਇਆ, ਸਾਡਾ ਤਾਂ ਗੁਜ਼ਾਰਾ ਹੀ ਮਸਾਂ ਚੱਲਦਾ ਸੀ।
ਉਸ ਦੀ ਇਸਤਰੀ ਨੇ ਉਸ ਨੂੰ ਦੱਸਿਆ ਕਿ ਤੇਰੇ ਮਗਰੋਂ ਤੈਨੂੰ ਤੇ ਸਾਡਾ ਭੁੱਲ ਗਿਆ ਚੇਤਾ, 3 ਦਿਨ ਅਸੀਂ ਭੁੱਖੇ ਰਹੇ। ਫਿਰ ਇੱਕ ਸਰਦਾਰਨੀ ਨੇ ਸਾਨੂੰ ਆਪਣੇ ਘਰ ਕੰਮ ਵਾਸਤੇ ਸੱਦਿਆ, ਕਿਉਂਕਿ ਉਸ ਦੇ ਘਰ ਉਸ ਦੀ ਲੜਕੀ ਦਾ ਵਿਆਹ ਸੀ। ਉਹਨੇ ਸਾਨੂੰ ਕੰਮ 'ਤੇ ਲਗਾ ਦਿੱਤਾ। ਜਦੋਂ ਉਸਨੇ ਸਾਨੂੰ ਕੰਮ ਦੱਸਿਆ, ਅਸੀਂ ਮਿੱਟੀ ਦੇ ਨਾਲ ਉੱਪਰ ਛੱਤ ਉਹਨਾਂ ਦੀ ਲਿੰਬਣੀ ਸੀ, ਉਹਨੇ ਸਾਨੂੰ ਮਿੱਟੀ ਪੁੱਟਣ ਵਾਸਤੇ ਭੇਜਿਆ। ਮਿੱਟੀ ਪੁੱਟਦਿਆਂ ਪੁੱਟਦਿਆਂ ਸਾਨੂੰ ਮੋਹਰਾਂ ਦਾ ਇੱਕ ਧਰਤਾ, ਮੋਹਰਾਂ ਦਾ ਇੱਕ ਘੜਾ ਧਰਤੀ ਦੇ ਵਿੱਚੋਂ ਲੱਭਿਆ। ਤਾਂ ਅਸੀਂ ਉਸ ਮੋਹਰਾਂ ਦੇ ਜੋ ਘੜੇ ਨੂੰ ਕੱਢ ਕੇ ਲਿਆਂਦਾ, ਉਹਦੇ ਨਾਲ ਸਾਰੇ ਕਾਰਜ ਹੋ ਰਹੇ ਨੇ ਅਤੇ ਮਾਇਆ ਜੋ ਹੈ ਉਹ ਬਹੁਤ ਆ ਗਈ ਹੈ। ਜਦੋਂ ਤੂੰ ਕਿਰਤ ਕਮਾਈ ਕਰਦਾ ਸਾਂ, ਉਦੋਂ ਤਾਂ ਸਾਡਾ ਗੁਜ਼ਾਰਾ ਹੀ ਨਹੀਂ ਸੀ ਚੱਲਦਾ। ਵੇਖ, ਤੂੰ ਚਲਾ ਗਿਆ ਅਤੇ ਪਿੱਛੋਂ ਆਪਾਂ ਕਿੰਨੇ ਸੌਖੀ ਹੋ ਗਏ ਹਾਂ, ਸੁੱਖ ਭੋਗ ਰਹੇ ਹਾਂ। ਜਾ, ਸਾਨੂੰ ਹੁਣ ਤੇਰੀ ਕੋਈ ਲੋੜ ਨਹੀਂ। ਤਾਂ ਇੱਦਾਂ ਦੇ ਪਰਿਵਾਰ ਦੇ ਕੋਲੋਂ ਬਚਨ ਸੁਣ ਕੇ ਉਹ ਸਿੱਖ ਫੇਰ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਦੇ ਵਿੱਚ ਗਿਆ, ਗੁਰੂ ਜੀ ਦੇ ਚਰਨਾਂ 'ਤੇ ਪਿਆ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਲੱਤ ਮਾਰੀ ਹੈ ਪਹਿਲਾਂ, ਪਰ ਉਸ ਨੇ ਹੁਣ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ। ਜਦੋਂ ਚਰਨ ਪ੍ਰੇਮ ਦੇ ਨਾਲ ਫੜੇ, ਨਿਹਾਲ ਹੋ ਗਿਆ। ਸੋ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਵੇਖ ਭਲਿਆ, ਜਿਸ ਪਰਿਵਾਰ ਦਾ ਤੂੰ ਦੁੱਖ ਦੇ ਵਿੱਚ, ਮੁਸ਼ਕਲ ਦੇ ਵਿੱਚ ਸਾਥ ਦੇਨਾ ਸਾਂ, ਪਰ ਨਾਮ ਨਹੀਂ ਸੀ ਜਪਦਾ, ਅੱਜ ਉਹ ਪਰਿਵਾਰ ਸੁਖੀ ਹੋ ਗਿਆ, ਉਹਨੂੰ ਤੇਰੇ ਕੀਤੇ ਦੀ ਕੋਈ ਕਦਰ ਨਹੀਂ। ਇਸ ਕਰਕੇ ਜਿੱਥੇ ਕਿਰਤ ਕਮਾਈ ਕਰਨੀ ਹੈ, ਉੱਥੇ ਸੇਵਾ ਵੀ ਕਰਨੀ ਬਣਦੀ ਹੈ, ਉੱਥੇ ਨਾਮ ਵੀ ਜਪਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡੀ ਕੀਤੀ ਕਿਰਤ ਕਮਾਈ ਦੇ ਨਾਲ ਸਾਨੂੰ ਸੁੱਖ ਮਿਲੇ ਅਤੇ ਗੁਰੂ ਦੇ ਆਪਾਂ ਬਚਨਾਂ ਅਨੁਸਾਰ ਚੱਲੀਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਚਨ ਅਤੇ ਜੋ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਨਾਲ ਹਕੀਕਤ ਦੇ ਵਿੱਚ ਜੋ ਸਾਡੇ ਨਾਲ ਵਾਪਰਦਾ ਹੈ, ਇਸ ਤਰ੍ਹਾਂ ਸਾਡਾ ਭਲਾ ਹੀ ਕਰਦੇ ਨੇ। ਭਾਵੇਂ ਸਾਨੂੰ ਉਦੋਂ ਲੱਗੇ ਕਿ ਸਮਾਂ ਦੁੱਖ ਦਾ ਆ ਗਿਆ, ਪਰ ਗੁਰੂ ਸਾਹਿਬ ਜੀ ਮਹਾਰਾਜ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਸਾਡਾ ਭਲਾ ਕਿੱਥੇ ਕਰ ਦਿੰਦੇ ਨੇ। ਸੋ ਇਹ ਹੈ ਗੁਰੂ ਸਾਹਿਬ ਜੀ ਦੀ ਕਿਰਪਾ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ।
ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਸੋ ਜਿਨ੍ਹਾਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀ ਵੀਡੀਓ ਛੇਤੀ ਆਪ ਜੀ ਤੱਕ ਪਹੁੰਚ ਸਕੇ। ਸਤਿਗੁਰੂ ਪਾਤਸ਼ਾਹ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।